ਮੁਖਤਿਆਰ, ਤੁਸੀਂ ਚੈੱਕ ਕਰ ਲਿਆ ਕਿ ਤੁਹਾਡੀ ਪੋਲਿੰਗ ਪਾਰਟੀਆਂ ਕਿਹੜੀਆਂ ਹੈ? ਤੁਹਾਡੀ ਕਿੱਥੇ ਲੱਗੀ ਡਿਊਟੀ, ਦੱਸੋ? ਪੈਟਰੋਲਿੰਗ। ਤੁਹਾਡੇ ਨਾਲ ਦਾ ਕਿਹੜਾ ਬੰਦਾ ਹੈ? ਕਿਹੜਾ ਗੱਡੀ ਗੱਡੀ ਕਿਹੜੀ ਦਿੱਤੀ ਹੈ ਤੁਹਾਨੂੰ? ਕਿਹੜੀ ਗੱਡੀ 'ਚ ਲੰਘਣਾ ਜਾਣਾ ਹੈ? ਐਮਟੀਓ ਕਿੱਥੇ ਹੈ?
ਇਹ ਬੇਸਿਕਲੀ ਚੌਦਾਂ ਦਸੰਬਰ ਨੂੰ ਪੂਰੇ ਸੂਬੇ ਦੇ ਵਿੱਚ ਅ, ਪੰਚਾਇਤ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋ ਰਹੇ ਨੇ, ਤਾਂ ਉਸੀ ਲੜੀ ਦੇ ਤਹਿਤ ਜਿਹੜਾ ਪੁਲਿਸ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਹੈ, ਤਾਂ ਇੱਥੇ ਵੀ ਇਲੈਕਸ਼ਨਸ ਕਰਾਏ ਜਾ ਰਹੇ ਨੇ। ਇਹਦੇ ਵਿੱਚ ਸਾਡੇ ਕੋਲ ਕਰੀਬਨ ਸੱਤ ਸੌ ਅੱਸੀ ਜਿਹੜੀ ਲੋਕੇਸ਼ਨਸ ਹੈਗੀਆਂ ਜਾਂ ਜਿਹੜੇ ਸਕੂਲਸ ਹੈ ਜਿੱਥੇ ਇਲੈਕਸ਼ਨ ਹੋ ਰਹੇ ਨੇ, ਤਾਂ ਇਹਦੇ ਲਈ ਅਸੀਂ ਡਿਸਟ੍ਰਿਕਟ ਲੈਵਲ ਤੇ ਅ, ਕਰੀਬਨ ਤਿੰਨ ਹਜ਼ਾਰ ਦੀ ਜਿਹੜੀ ਫੋਰਸ ਹੈ ਉਹ ਮੋਬਿਲਾਈਜ਼ ਹੋਈ ਹੈ। ਉਹਦੇ ਵਿੱਚ ਜਿਹੜੇ ਅਲੱਗ-ਅਲੱਗ ਜਿਹੜੇ ਪੋਲਿੰਗ ਬੂਥਸ ਹੈ, ਕਰੀਬਨ ਪੱਚੀ ਸੌ ਦੀ ਫੋਰਸ ਸਾਡੀ ਬੂਥਾਂ ਤੇ ਲੱਗੀ ਹੈ। ਬਾਕੀ ਜਿਹੜੀ ਫੋਰਸ ਹੈ ਉਹ ਅ, ਜਿਸ ਤਰ੍ਹਾਂ ਪੈਟਰੋਲਿੰਗ ਪਾਰਟੀਆਂ ਜਾਂ ਜਿਹੜੇ ਆਫਸਰਸ ਦੇ ਨਾਲ ਰਿਜ਼ਰਵਸ ਹੁੰਦੀਆਂ ਹੈ, ਤਾਂ ਉਸ ਤਰ੍ਹਾਂ ਅਸੀਂ ਡਿਪਲੋਇਮੈਂਟ ਕੀਤੀ ਗਈ ਹੈ। ਤਾਂ ਇਹ ਇੱਕ ਪ੍ਰੋਲੋਂਗਡ ਐਕਸਰਸਾਈਜ਼ ਕਾਫੀ ਟਾਈਮ ਤੋਂ ਅ, ਚੱਲ ਰਹੀ ਸੀਗੀ ਐਂਡ ਫਾਈਨਲੀ ਇਹ ਫੋਰਟੀਨਥ ਨੂੰ ਜਿਹੜਾ ਇਲੈਕਸ਼ਨ ਹੋ ਰਹੀ ਹੈ। ਤਾਂ ਇਹਦੇ ਵਿੱਚ ਹੁਣੇ ਜਸਟ ਮੈਂ ਸਾਰੇ ਜਿਹੜੇ ਮੁਲਾਜ਼ਮ ਹੈ ਇਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਉਹਨਾਂ ਨੂੰ ਮੈਂ ਬਰੀਫ ਕਰਕੇ ਆਇਆ, ਉਹਨਾਂ ਨੂੰ ਸੈਂਸਟਾਈਜ਼ ਕਰਕੇ ਆਇਆ, ਤਾਂ ਕਿ ਇਹ ਜਿਹੜੇ ਇਲੈਕਸ਼ਨ ਹੈ, ਇੱਕ ਤਾਂ ਉਹਨਾਂ ਦੇ ਜਿਹੜੇ ਡੂਜ਼ ਐਂਡ ਡੋਂਟਸ ਹੈ ਡਿਊਟੀ ਰਿਲੇਟਡ, ਉਹ ਉਹਨਾਂ ਨੂੰ ਸਮਝਾਏ, ਸੈਂਸਟਾਈਜ਼ ਕਰਾਇਆ। ਤਾਂ ਬਾਕੀ ਉਹਨਾਂ ਨੂੰ ਅ, ਸਾਰਿਆਂ ਨੂੰ ਕਨਵੇ ਕਰਤਾ ਕਿ ਇਹ ਜਿਹੜਾ ਇਲੈਕਸ਼ਨ ਹੈ ਆਪਾਂ peacefully and free and fair ਤਰੀਕੇ ਨਾਲ ਕਰਾਈਏ। ਤਾਂ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ ਕਿ that Punjab police and ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਵੀ ਆਰ ਕਮਿਟਡ ਕਿ ਆਪਾਂ ਇਹ ਇਲੈਕਸ਼ਨ ਪੀਸਫੁਲੀ ਕਰਾਈਏ।
ਸਰ, ਜਿਹੜੇ ਸੈਂਸਿਟਿਵ ਬੂਥ ਨੇ, ਅ, ਇਹਨਾਂ ਦੀ ਤੁਹਾਡੇ ਕੋਲ ਲਿਸਟ ਤੁਸੀਂ ਕਰ ਲਈ ਹੋਏਗੀ। ਇੱਥੇ ਫੋਰਸ ਕਿਸ ਤਰ੍ਹਾਂ ਦੀ ਰਹੇਗੀ, ਜਿਹੜੇ ਸੈਂਸਿਟਿਵ ਨੇ ਜਾਂ ਦੂਸਰੇ ਨੇ ਰੈਗੂਲਰ?
ਜਿਹੜੀ ਡਿਪਲੋਇਮੈਂਟ ਹੁੰਦੀ ਹੈ, ਇਹਦਾ ਇੱਕ ਨੋਰਮ ਆਲਰੇਡੀ ਫਰਮ ਹੈੱਡਕੁਆਟਰ ਸਾਡੇ ਕੋਲ ਆਇਆ ਸੀਗਾ। ਤਾਂ ਜਿਹੜੇ ਕੁਝ ਬੂਥਸ ਹੈ ਜਾਂ ਜਿਹੜੀ ਕੁਝ ਲੋਕੇਸ਼ਨਸ ਹੈ ਜਿਨ੍ਹਾਂ ਨੂੰ ਅਸੀਂ ਸੈਂਸਿਟਿਵ ਜਾਂ ਹਾਈਪਰ ਸੈਂਸਿਟਿਵ ਮੰਨਦੇ ਹੈ, ਉੱਥੇ ਨੋਰਮ ਦੇ ਮੁਤਾਬਿਕ ਹੀ ਐਕਸਟਰਾ ਫੋਰਸ ਲਾਈ ਜਾਂਦੀ ਹੈ। ਤਾਂ ਅਸੀਂ ਉਸੀ ਨੋਰਮ ਨੂੰ ਫੋਲੋ ਕਰਕੇ ਜਿੱਥੇ ਜਿੱਥੇ ਸਾਡੇ ਕੋਲ ਸੈਂਸਿਟਿਵ ਬੂਥਸ ਹੈਗੇ ਨੇ, ਉੱਥੇ ਅਸੀਂ ਆਲਰੇਡੀ ਜਿਹੜੇ ਨੋਰਮ ਦੇ ਮੁਤਾਬਿਕ ਹੀ ਐਕਸਟਰਾ ਫੋਰਸ ਲਾਈ ਹੈ, ਸੋ that ਉੱਥੇ ਕੋਈ ਇਨਸੀਡੈਂਟ ਨਾ ਹੋਵੇ। ਐਂਡ ਸਪੈਸ਼ਲੀ ਬਰੀਫਿੰਗ ਦਾ ਵੀ ਹਿੱਸਾ ਸੀਗਾ ਕਿ ਅ, ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈ ਜਾਂ ਜਿਹੜੇ ਸਾਡੇ ਜੀਓਜ਼ ਹੈ, ਤਾਂ ਉਹ ਸਪੈਸ਼ਲ ਉੱਥੇ ਆਪਣੀ ਪੈਟਰੋਲਿੰਗ ਰੱਖਣਗੇ, ਉਹਦਾ ਖਸੂਸੀ ਤੌਰ ਤੇ ਧਿਆਨ ਰੱਖਣਗੇ। They will be available. ਕਿਤੇ ਵੀ ਕੋਈ ਇਨਸੀਡੈਂਟ ਹੁੰਦਾ ਹੈ ਜਾਂ ਕੋਈ ਇਨਫੋਰਮੇਸ਼ਨ ਮਿਲ ਜਾਂਦੀ ਹੈ, ਤਾਂ ਸੋ that ਉਹਨੂੰ ਉਸੀ ਪੁਆਇੰਟ ਤੇ ਨਜਿੱਠਿਆ ਜਾਏਗਾ।
ਸਰ, ਫਲੈਗ ਮਾਰਚ ਵੀ ਤੁਹਾਡੇ ਵੱਲੋਂ ਕੱਢੇ ਜਾ ਰਹੇ ਨੇ ਪਿੰਡਾਂ ਦੇ ਵਿੱਚ?
ਅ, ਇਹਦੇ ਵਿੱਚ ਅਸੀਂ ਕੱਲ ਹਰ ਇੱਕ ਸਬ ਡਿਵੀਜ਼ਨ ਦੇ ਵਿੱਚ ਸਾਡੇ ਆਫਸਰਸ ਨੇ ਫਲੈਗ ਮਾਰਚ ਕੱਢੇ ਹੈ। ਤਾਂ ਹੁਣ ਜਿਹੜੀ ਬਰੀਫਿੰਗ ਅਸੀਂ ਫੋਰਸ ਦੀ ਕਰ ਰਹੇ ਨੇ, ਤਾਂ ਇਸ ਤੋਂ ਬਾਅਦ ਵੀ ਫੋਰਸ ਸਾਡੇ ਕੋਲ ਹੈਗੀ ਐਂਡ ਇਸ ਤੋਂ ਬਾਅਦ ਆਪਾਂ ਫਲੈਗ ਮਾਰਚ ਕਰਾਂਗੇ।